ਜੀ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਲੈਕ ਚਨੇ। ਤੇ ਆਪਾਂ ਬਲੈਕ ਚਨਿਆਂ 'ਚ ਪਾਣੀ 'ਚ ਪਾ ਕੇ, ਥੋੜ੍ਹਾ ਜਿਹਾ ਨਮਕ ਪਾ ਕੇ ਬਲੈਕ ਚਨੇ ਉਬਲਣ ਵਾਸਤੇ ਰੱਖਤੇ ਜੀ। ਦੇਖ ਸਕਦੇ ਹੋ ਤੁਸੀਂ, ਦੇਖਿਆ ਸੀ ਪਹਿਲਾਂ ਕਿ ਆਪਾਂ ਬਲੈਕ ਚਨੇ ਉਬਲਣ ਵਾਸਤੇ ਰੱਖਤੇ। ਹੁਣ ਆਪਾਂ ਉਹਦੇ ਲਈ ਮਸਾਲਾ ਤਿਆਰ ਕਰਾਂਗੇ। ਉਹਦੇ ਲਈ ਆਪਾਂ ਲਏ ਆ ਪਿਆਜ਼, ਲਸਣ, ਅਦਰਕ ਤੇ ਹਰੀਆਂ ਮਿਰਚਾਂ। ਇਹਨੂੰ ਆਪਾਂ ਮਿਕਸੀ ਦੇ ਵਿੱਚ ਪਾ ਕੇ ਪੀਸ ਲਵਾਂਗੇ। ਪਾਸੇ ਆਪਾਂ ਤੇਲ ਗਰਮ ਧਰਿਆ ਸੀਗਾ ਚਨਿਆਂ ਵਾਸਤੇ, ਤੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੀਰਾ ਪਾ ਲਿਆ ਤੇ ਹਿੰਗ, ਤੇ ਜਿਹੜਾ ਆਪਾਂ ਮਸਾਲਾ ਤਿਆਰ ਕੀਤਾ ਸੀਗਾ ਪਿਆਜ਼, ਹਰੀਆਂ ਮਿਰਚਾਂ, ਲਸਣ ਤੇ ਅਦਰਕ ਦਾ, ਆਪਾਂ ਉਹਦੇ ਨਾਲ ਤੜਕਾ ਲਾ ਲੈਣਾ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਮਸਾਲੇ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਲਓ ਜੀ, ਮਸਾਲਾ ਆਪਣਾ ਭੁੱਜ ਕੇ ਹੋ ਗਿਆ ਤਿਆਰ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹ 'ਚ ਪਾਵਾਂਗੇ ਮਸਾਲੇ, ਹਲਦੀ, ਲਾਲ ਮਿਰਚ, ਗਰਮ ਮਸਾਲਾ ਤੇ ਆਹ ਰੈੱਡ ਮਿਰਚ, ਜਿਹਨੂੰ ਕਿ ਆਪਾਂ ਕਸ਼ਮੀਰੀ ਮਿਰਚ ਵੀ ਕਹਿ ਦਿੰਦੇ ਆ। ਤੇ ਹੁਣ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਹਿਲਾ ਲਾਂਗੇ। ਤੁਸੀਂ ਦੇਖ ਸਕਦੇ ਹੋ, ਚਨੇ ਆਪਣੇ ਬੋਇਲ ਹੋ ਗਏ ਆ। ਤੇ ਹੁਣ ਆਪਾਂ ਇਹਨੂੰ ਜਿਹੜਾ ਮਸਾਲਾ ਆਪਾਂ ਬਣਾਇਆ ਸੀਗਾ ਜੀ, ਆਪਾਂ ਉਹਦੇ ਵਿੱਚ ਪਾ ਦੇਵਾਂਗੇ। ਦੇਖੋ, ਆਪਣੀ ਸਬਜ਼ੀ ਹੋ ਗਈ ਬਲੈਕ ਚਨਿਆਂ ਦੀ ਤਿਆਰ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੀ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸੋ। ਆਪਣੀਆਂ ਨਵੀਆਂ ਨਵੀਆਂ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਫੋਲੋ।